ਤੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਣਕਪੁਰ, ਹਾਂ, ਪੀਐਮ ਸ਼੍ਰੀ ਸਰਕਾਰੀ ਨਹੀਂ ਹੈਗਾ, ਹੈਗਾ ਤਾਂ ਸਰਕਾਰੀ, ਰਹਿਣਾ ਤਾਂ ਸਰਕਾਰੀ ਹੋਇਆ। ਪੀਐਮ ਸ਼੍ਰੀ ਸੀਨੀਅਰ ਸੈਕੰਡਰੀ ਸਕੂਲ ਮਾਣਕਪੁਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਇੱਥੇ ਵਿਦਿਆਰਥੀਓ ਤੇ ਅਧਿਆਪਕ ਸਾਹਿਬਾਨ ਤੇ ਮੇਰੇ ਸਕੂਲ ਦੇ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਲਿਆਣ ਦੇ ਟੀਚਰ ਸਾਹਿਬਾਨ, ਤੁਹਾਡਾ ਇੱਥੇ ਅੱਜ ਨਿੱਘਾ ਸਵਾਗਤ ਹੈ। ਇਹ ਸਾਡਾ ਅਸੀਂ ਟੈਕਨੋਲੋਜੀ ਪਾਰਕ ਹੈ ਜਿਹੜਾ, ਉਹ ਤੁਹਾਨੂੰ ਵਿਜ਼ਿਟ ਕਰਵਾ ਰਹੇ ਹਾਂ। ਇਸ ਟੈਕਨੋਲੋਜੀ ਪਾਰਕ ਦੇ ਵਿੱਚ ਅਸੀਂ ਕੀ ਕੀ ਚੀਜ਼ਾਂ ਬਣਾਈਆਂ ਹੋਈਆਂ, ਤੁਹਾਡੇ ਕੰਮ ਆਉਣਗੀਆਂ ਜ਼ਿੰਦਗੀ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਇਹ ਤੁਸੀਂ ਦੇਖਦੇ ਹੋ ਕਿ ਇੱਕ ਰੌਕਟ ਬਣਾਇਆ, ਰੌਕਟ ਤੇ ਬਣਾ ਕੇ ਰੱਖਿਆ, ਇਸ ਦਾ ਨਾਮ ਰੱਖਿਆ ਹੈ, ਮੈਂ ਤਾਂ ਨਹੀਂ ਰੱਖਿਆ, ਸਾਇੰਸਦਾਨਾਂ ਨੇ ਰੱਖਿਆ, PSLV, Polar Satellite Launch Vehicle। ਮਤਲਬ ਇਹ ਸੈਟੇਲਾਈਟਸ ਨੂੰ ਲੈ ਕੇ ਜਾਂਦਾ। ਜਦੋਂ ਚੰਦਰਯਾਨ 3 ਅਸੀਂ ਭੇਜਿਆ ਨਾ, ਤਾਂ ਬਹੁਤਿਆਂ ਦੇ ਦਿਮਾਗ ਦੇ ਵਿੱਚ ਡਾਊਟ ਸੀਗਾ ਵੀ ਪਤਾ ਨਹੀਂ ਇਹ ਸਾਰਾ ਹੀ ਚੰਦਰਯਾਨ ਹੈ, ਹੈ ਨਾ? ਪਰ ਨਹੀਂ, ਇਹ ਸਾਰਾ ਜਿਹੜਾ ਉੱਪਰਲਾ ਪੋਰਸ਼ਨ ਹੈ ਰੈੱਡ ਵਾਲਾ, ਉਹਨੂੰ ਛੱਡ ਕੇ ਬਾਕੀ ਸਾਰੇ ਦਾ ਸਾਰਾ ਇਹ ਫਿਊਲ ਹੈ। ਇਹ ਇੱਥੇ solid fuel, liquid fuel, gaseous fuel, ਬਾਲਣ ਭਰਿਆ ਹੋਇਆ ਸਾਰਾ। ਇਹ ਜਿਹੜੇ ਬੂਸਟਰ ਲਗਾਏ ਹੋਏ ਸਾਈਡ ਤੇ, ਇਹ ਬੂਸਟ ਅਪ ਕਰਦੇ ਆ, ਇਹਦੀ ਸਪੀਡ ਵਧਾਉਂਦੇ ਆ ਤੇ ਬਾਅਦ ਦੇ ਵਿੱਚ ਸਾਈਡਾਂ ਵੱਖਰੀਆਂ ਹੋ ਕੇ ਇਹ ਵਿਚਲਾ ਪੋਰਸ਼ਨ ਵੱਖਰਾ ਹੋ ਕੇ ਡਿੱਗ ਪੈਂਦਾ। ਸਮੁੰਦਰਾਂ ਦੇ ਵਿੱਚ ਇਹਨੂੰ ਡੇਗ ਲੈਂਦੇ ਆ ਸੇਫਲੀ, ਠੀਕ ਹੈ ਨਾ? ਤੇ ਬਾਕੀ ਸਿਰਫ ਉਹ ਉੱਪਰ ਵਾਲਾ ਪੋਰਸ਼ਨ ਹੈ ਜਿਹੜਾ, ਉਹ ਆਰਬਿਟ 'ਚ ਪੈਂਦਾ। ਉਹ ਆਰਬਿਟ 'ਚ ਪੈਣ ਤੋਂ ਬਾਅਦ ਜਿੱਥੇ ਉਹਨੂੰ ਲੈਂਡ ਕਰਾਉਣਾ ਹੁੰਦਾ, ਇੱਥੇ ਲੈਂਡ ਕਰਾ ਕੇ ਉਹ ਖੁੱਲ੍ਹਦਾ, ਉਹਦੇ ਵਿੱਚੋਂ ਫਿਰ ਸੈਟੇਲਾਈਟ ਹੈ ਜਿਹੜਾ ਉਹ ਬਾਹਰ ਆਉਂਦਾ। ਮਤਲਬ ਸੇਫ ਰਹਿੰਦਾ ਇੱਕ ਤਾਂ ਇੱਕ, ਕਿਉਂਕਿ ਰਸਤੇ ਦੇ ਵਿੱਚ ਇੰਨੀ ਫ੍ਰਿਕਸ਼ਨ ਹੋਊਗੀ ਤੇ ਰਸਤੇ 'ਚ ਉਹਨੂੰ ਅੱਗ ਲੱਗਣ ਦਾ ਵੀ ਡਰ ਹੈ, ਇਸ ਕਰਕੇ ਉਹਨੂੰ ਸੇਫਲੀ ਜਿਹੜਾ ਇਸ ਤਰੀਕੇ ਦੇ ਨਾਲ ਲਿਜਾਇਆ ਜਾਂਦਾ। ਇਹ ਇੱਥੇ ਇਸ ਕਰਕੇ ਮਾਡਲ ਬਣਾਇਆ ਵੀ ਵਿਦਿਆਰਥੀਆਂ ਨੂੰ ਸਪੈਸ਼ਲ ਹੈਦਰਾਬਾਦ ਲਿਜਾ ਕੇ ਦਿਖਾਉਣ ਦੀ ਬਜਾਏ ਇੱਥੇ ਅਸੀਂ ਉਹਨਾਂ ਨੂੰ ਜਾਣਕਾਰੀ ਦੇ ਸਕੀਏ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ। ਇਸ ਦੇ ਵਿੱਚ ਜਿਹੜਾ ਬਾਲਣ ਹੈ, ਉਹ ਬਾਲਣ ਜਦੋਂ ਬਲਦਾ ਹੈ ਤਾਂ ਉਹ ਥੱਲੇ ਨੂੰ ਗੈਸਾਂ ਧੱਕਦੀਆਂ। ਜਦੋਂ ਥੱਲੇ ਨੂੰ ਆਉਂਦਾ ਤਾਂ ਨਿਊਟਨ ਦੀ ਗਤੀ ਦਾ ਤੀਸਰਾ ਨਿਯਮ ਕੀ ਕਹਿੰਦਾ? To every action there is equal but opposite reaction. Action ਹੋਇਆ, ਰਿਐਕਸ਼ਨ, ਰਿਐਕਸ਼ਨ ਦੇ ਨਾਲ ਜਿਹੜਾ ਉਹ ਰਾਕਟ ਹੈ ਉੱਪਰ ਚਲਾ ਗਿਆ। ਉਹ ਕਿੰਨੀ ਸਪੀਡ ਦੇ ਨਾਲ ਜਾਂਦਾ ਹੈ? 11.2 ਕਿਲੋਮੀਟਰ ਪਰ ਸੈਕਿੰਡ। ਇੱਕ ਸੈਕਿੰਡ ਦੇ ਵਿੱਚ 11.2 ਕਿਲੋਮੀਟਰ ਜਾਊਗਾ ਤਾਂ ਉਹ ਧਰਤੀ ਦੀ ਖਿੱਚ ਤੋਂ ਬਾਹਰ ਹੋ ਜਾਊਗਾ, ਜਿਸ ਨੂੰ ਅਸੀਂ ਨਾਮ ਦਿੱਤਾ ਐਸਕੇਪ ਵੈਲੋਸਿਟੀ, ਠੀਕ ਹੈ? ਨਹੀਂ ਤਾਂ ਉਹ ਥੱਲੇ ਡਿੱਗੂਗਾ, ਠੀਕ ਹੈ? ਕੁਝ ਰਾਕਟ ਸਾਡੇ ਫੇਲ ਵੀ ਹੋਏ ਹੈ, ਪਰ ਹਰ ਇੱਕ ਚੀਜ਼ ਦੇ ਵਿੱਚ ਫੇਲੀਅਰਸ ਵੀ ਹੁੰਦੇ ਆ, ਲੇਕਿਨ ਉਹਨਾਂ ਫੇਲੀਅਰਸ ਤੋਂ ਹੀ ਬੰਦਾ ਸਿੱਖ ਲੈਂਦਾ ਬਹੁਤ ਕੁਝ। ਤੇ ਅੱਜ ਅਸੀਂ ਕਾਮਯਾਬ ਹਾਂ। ਸਾਡਾ ਪਹਿਲੇ ਪੰਜ ਦੇਸ਼ਾਂ ਦੇ ਵਿੱਚ ਨਾਮ ਆਉਂਦਾ ਭਾਰਤ ਦਾ ਕਿ ਅਸੀਂ ਇੰਨੇ ਆਪਣੇ ਆਪ ਦੇ ਵਿੱਚ ਸਕਸ਼ਮ ਹੈਗੇ ਹਾਂ ਵੀ ਅਸੀਂ ਆਪਣੀਆਂ ਚੀਜ਼ਾਂ ਬਣਾ ਕੇ ਆਕਾਸ਼ ਦੇ ਵਿੱਚ ਵੀ ਭੇਜ ਸਕਦੇ ਹਾਂ, ਠੀਕ ਹੈ ਨਾ? ਤੋ ਇਸ ਤਰ੍ਹਾਂ ਦੇ ਨਾਲ ਜਿਹੜੀਆਂ ਇਹ ਚੀਜ਼ਾਂ ਹੈਗੀਆਂ ਬੱਚਿਆਂ ਨੂੰ ਦਿਖਾਉਣ ਲਈ। ਹੁਣ ਇੱਧਰ ਆਓ ਤੁਸੀਂ ਸਾਰੇ ਜਾਣੇ। ਆਹ ਇੱਕ ਬੱਲਬ ਲੱਗਿਆ ਹੋਇਆ। ਇਹ ਜਿਹੜਾ ਬੱਲਬ ਹੈ ਨਾ, ਇਹ ਜਗਦਾ ਹੈ। ਪਰ ਤੁਹਾਨੂੰ ਤਾਂ ਨਹੀਂ ਜਗਦਾ ਲੱਗ ਰਿਹਾ? ਨਹੀਂ ਦਿਖ ਰਿਹਾ ਨਾ? ਇਹ ਜਗਦਾ ਬੱਲਬ, ਬਗੈਰ ਬਿਜਲੀ ਦੇ ਜਗਣ ਵਾਲਾ ਬੱਲਬ ਹੈ ਇਹ। ਕਿਵੇਂ ਜਗਦਾ ਹੈ? ਤੁਸੀਂ ਇਸ ਤੇ ਫੋਕਸ ਕਰੋ, ਇਹਦੇ ਫਿਲਾਮੈਂਟ ਤੇ। ਆਹ ਫਿਲਾਮੈਂਟ ਦਿਸਦਾ ਇਹਦਾ?
ਹਾਂਜੀ।
ਇਸ ਤੇ ਫੋਕਸ ਕਰੋ, ਦੇਖੀ ਜਾਓ ਇਹਦੇ ਤੇ। ਫੋਕਸ ਕਰਨ ਦਾ ਮਤਲਬ ਕੀ ਹੁੰਦਾ? ਇਸ ਤੇ ਫੋਕਸ ਕਰਕੇ ਦੇਖੋ, ਧਿਆਨ ਕੇਂਦਰਿਤ ਕਰੋ ਇਹਦੇ ਤੇ, ਫਿਲਾਮੈਂਟ ਨੂੰ ਦੇਖੋ। ਜਦੋਂ ਮੈਂ ਕਹੂੰਗਾ ਅਗਲੀ ਕਾਰਵਾਈ, ਫਿਰ ਅਗਲੀ ਕਰਨੀ ਹੈ। ਦੇਖ ਲਓ ਚੰਗੀ ਤਰ੍ਹਾਂ ਇਸ ਨੂੰ। ਦੇਖੋ, ਦੇਖੋ, ਦੇਖੋ। ਹੁਣ ਤੁਸੀਂ ਆਪਣੀਆਂ ਅੱਖਾਂ ਇੱਕ ਵਾਰੀ ਝਪਕ ਕੇ ਸਾਹਮਣੇ ਕੰਧ ਦੇ ਉੱਤੇ ਕਿਤੇ ਵੀ ਦੇਖੋ, ਬੱਲਬ ਜਗਦਾ ਨਜ਼ਰ ਆਊਗਾ ਤੁਹਾਨੂੰ।
ਹਾਂਜੀ।
ਬੱਲਬ ਜਗ ਪਊਗਾ। ਜਗ ਗਿਆ? ਹਾਂ, ਦੇਖੋ, ਬਾਕੀਆਂ ਦਾ ਤਾਂ ਨਹੀਂ, ਮੈਂ ਤਾਂ ਨਹੀਂ ਕਿਹਾ ਇਹਨਾਂ ਨੂੰ ਵੀ ਜਗ ਗਿਆ, ਇਹਨਾਂ ਨੇ ਖੁਦ ਕਿਹਾ ਵੀ ਸਾਨੂੰ ਦਿਖ ਰਿਹਾ। ਇੱਕ ਵਾਰੀ ਅੱਖਾਂ ਇਸ ਤਰ੍ਹਾਂ ਕਰਨੀਆਂ, ਦੁਬਾਰਾ ਫੇਰ ਕਰੋ, ਕੋਈ ਗੱਲ ਨਹੀਂ, ਆਪਣਾ ਹੀ ਬੱਲਬ ਹੈ, ਕਿਹੜਾ ਕੋਈ ਖਰਚਾ ਹੋ ਰਿਹਾ, ਕਿਹੜਾ ਕੋਈ ਖਰਚਾ ਹੋ ਰਿਹਾ? ਦੁਬਾਰਾ ਫੇਰ ਕਰੋ। ਇਸ ਦਾ ਮਤਲਬ ਸਾਡੀ ਕਿਤੇ ਨਾ ਕਿਤੇ ਕੰਸੰਟ੍ਰੇਸ਼ਨ ਲੈਵਲ 'ਚ ਫਰਕ ਹੈ, ਉਹਨੂੰ ਠੀਕ ਕਰ ਲਾਂਗੇ। ਬੈਠ ਜਾਓ, ਜੇ ਔਖਾ ਲੱਗਦਾ ਤਾਂ ਬੈਠ ਜਾਓ। ਚਲੋ ਦੇਖੋ, ਅੱਖਾਂ ਇੱਕ ਵਾਰੀ ਐ ਬਸ ਬੰਦ ਕਰਕੇ ਖੋਲ ਕੇ ਦਿਖਦਾ ਨਾ? ਜਿਨ੍ਹਾਂ ਨੂੰ ਛੇਤੀ ਦਿਸਦਾ, ਉਹਨਾਂ ਦਾ ਕੰਸੰਟ੍ਰੇਸ਼ਨ ਲੈਵਲ is good. ਹਾਂ, ਅੱਛਾ ਹੈ ਉਹਨਾਂ ਦਾ ਕੰਸੰਟ੍ਰੇਸ਼ਨ ਲੈਵਲ, ਠੀਕ ਹੈ? ਨਹੀਂ ਦਿਸਿਆ? ਆਜੋ, ਆਜੋ। ਉੱਥੋਂ ਦੇਖੋ, ਇਹਨੂੰ ਫੋਕਸ ਕਰੋ, ਫਿਲਾਮੈਂਟ ਤੇ ਫੋਕਸ ਕਰੋ। ਸਾਰੇ ਜਾਣੇ ਕਰ ਲਓ ਜਿਹੜੇ ਬਾਕੀ ਦੇ ਵੀ, ਫਿਲਾਮੈਂਟ ਤੇ ਦੇਖੋ। ਦੇਖੀ ਜਾ, ਦੇਖੀ ਜਾ, ਦੇਖੀ ਜਾ, ਦੇਖੀ ਜਾ। ਹੁਣ ਉੱਥੇ ਸਾਹਮਣੇ ਕੰਧ ਤੇ ਦੇਖ, ਕੰਧ ਤੇ ਅੱਖਾਂ ਇੱਕ ਵਾਰੀ ਬੰਦ ਕਰਕੇ ਖੋਲ ਲੈ। ਚੱਲ ਹੁਣ ਦੇਖ, ਬੱਲਬ ਜਗਦਾ ਕਿ ਨਹੀਂ? ਜਗ ਗਿਆ?
ਚਾਹੇ ਝੂਠੇ ਬੋਲਦਾ ਹੋ ਬਾਈ।
ਆਓ ਅੱਗੇ ਚੱਲੀਏ ਆਪਾਂ। ਸਾਰੇ ਜਾਣੇ ਇੱਧਰ ਆ ਜਾਓ। ਤੂੰ ਇੱਧਰ ਆ ਜਾ ਬੇਟੇ, ਤੂੰ ਸਾਹਮਣੇ ਆ ਜਾ, ਤੂੰ ਸਾਹਮਣੇ ਤੋਂ ਬਣਾਣੀ ਸ਼ੁਰੂ ਕਰ। ਇੱਧਰ ਆਓ ਸਾਰੇ ਜਾਣੇ। ਇਹ ਸਾਰਿਆਂ ਨੇ ਕਲਰ ਪੜ੍ਹਨੇ ਆ, ਫਟਾਫਟ ਪੜ੍ਹ ਦੋ, ਫਟਾਫਟ ਸ਼ੁਰੂ ਕਰੋ। ਮੈਂ ਕਿਹਾ ਕਲਰ ਪੜ੍ਹਨੇ ਆ, ਕਲਰ, ਅੰਗਰੇਜ਼ੀ ਪੜ੍ਹਨੀ।
ਗ੍ਰੀਨ।
ਹੁਣ ਠੀਕ ਹੈ, ਹੁਣ ਠੀਕ ਹੈ। ਜਦੋਂ ਮੈਂ ਕਿਹਾ ਨਾ ਕਲਰ ਪੜ੍ਹਨੇ ਆ ਤਾਂ ਕਲਰ ਪੜ੍ਹਨੇ ਆ ਆਪਾਂ, ਅੰਗਰੇਜ਼ੀ ਨਹੀਂ ਪੜ੍ਹਨੀ ਸੀ। ਚਲੋ ਆਓ ਅੱਗੇ।
ਖੜੋ ਜੋ।
ਆ ਦੇਖੋ, ਫਟਾਫਟ ਅੱਗੇ ਹੋ ਜਾਇਆ ਕਰੋ ਜਿਨ੍ਹਾਂ ਨੇ ਕੁਝ ਸਿੱਖਣਾ ਹੁੰਦਾ। ਇਹ ਦੇਖੋ, ਇਹ ਟੇਬਲ ਹੈ 9 ਦਾ। ਪਕੜ ਵੀ, ਇੱਕ ਸਟ੍ਰਿਪ ਪਕੜ ਲੈ, ਜਿਹੜੀ ਮਰਜ਼ੀ, ਜਿਹੜਾ ਮਰਜ਼ੀ ਨੰਬਰ ਚੱਕ ਲੈ। 6 ਪਕੜਿਆ ਨੇ। ਇੱਧਰ ਕਿੰਨੀਆਂ ਰਹਿ ਗਈਆਂ? 5। ਇੱਧਰ ਕਿੰਨੀਆਂ ਰਹਿ ਗਈਆਂ? 4। 5 ਚੌਕਾ 54, 9 ਛਿੱਕੇ 54, ਜਵਾਬ ਆ ਗਿਆ। ਚੱਲ ਪਕੜ ਤੂੰ ਇੱਧਰ, ਇੱਧਰਲਿਆਂ ਚ ਪਕੜ ਲੈ। ਅੱਠਵਾਂ ਪਕੜਿਆ ਨੇ। ਉੱਧਰ ਕਿੰਨੇ ਰਹਿ ਗਏ? 7। ਇੱਧਰ 7 ਦੂਆ 9 ਅਟੇ।
ਠੀਕ ਹੈ, ਕੀ ਬਾਤ ਹੈ। ਇਹ ਦੇਖੋ, ਇਹ ਹੈ rectangular coordinate system, graph system. Graph ਦੇ ਵਿੱਚ ਕੀ ਹੈ? X Axis ਹੈ, ਇੱਕ Y Axis ਹੈ, ਠੀਕ ਹੈ? X Axis, Y Axis. ਇਸ ਦੇ ਵਿੱਚ ਅਸੀਂ ਕੋਈ ਵੀ ਪੁਆਇੰਟ ਲਾ ਕੇ ਇਸ ਦੀਆਂ ਵੈਲਿਊਜ਼ ਕੱਢ ਲੈਂਦੇ ਆ ਵੀ ਇਸ ਦੇ ਵਿੱਚ ਐਬਸਿਸਾ ਕਿੰਨਾ, ਆਰਡੀਨੇਟ ਕਿੰਨਾ। ਐਬਸਿਸਾ ਕੋਮਾ ਆਰਡੀਨੇਟ, ਬ੍ਰੈਕਟ 'ਚ ਬੰਦ ਕਰ ਦੋ, ਬਣ ਜਾਂਦਾ ਕੋਆਰਡੀਨੇਟ। ਇਸ ਲਈ ਇਸ ਨੂੰ ਰੈਕਟੈਂਗੂਲਰ ਕੋਆਰਡੀਨੇਟ ਸਿਸਟਮ ਕਿਹਾ ਜਾਂਦਾ, RCS, ਠੀਕ ਹੈ? ਇਹਦੀ ਮੈਥਮੈਟਿਕਸ 'ਚ ਬਹੁਤ ਇੰਪੋਰਟੈਂਸ ਹੈ, ਕਿਉਂਕਿ ਗ੍ਰਾਫਿਕਲੀ ਜਿਹੜੀ ਚੀਜ਼ ਨੂੰ ਅਸੀਂ ਰਿਪਰੈਜ਼ੈਂਟ ਕਰ ਦਿੰਦੇ ਆ ਨਾ, ਤਾਂ ਉਸ ਨੂੰ ਸਮਝਣਾ ਸੌਖਾ ਹੋ ਜਾਂਦਾ ਸਾਡੇ। ਠੀਕ, ਆਓ ਜੀ ਅੱਗੇ। ਆਹ ਦੇਖੋ, ਇਹ ਸਾਡੇ ਕੋਲੇ ਇੱਕ ਪੈਂਡੂਲਮ ਹੈ। ਇਹ ਪੈਂਡੂਲਮ ਕੀ ਹੈ? ਤੁਸੀਂ ਘਰੇ ਵੀ ਬਣਾ ਸਕਦੇ ਹੋ। ਇੱਕ ਧਾਗਾ ਬੰਨ੍ਹ ਕੇ, ਧਾਗੇ ਦੇ ਨਾਲ ਪੱਥਰ ਬੰਨ੍ਹ ਲੈਣਾ। ਪੱਥਰ ਬੰਨ੍ਹ ਕੇ ਬਸ ਇਹ ਹੈ ਵੀ ਨਾਲ ਨਹੀਂ ਟੱਚ ਹੋਣਾ ਚਾਹੀਦਾ। ਇਸ ਦੀਆਂ ਆਸੀਲੇਸ਼ਨਸ ਨੋਟ ਕਰਨੀਆਂ ਵੀ ਇਹ ਕਿੰਨੇ ਵਾਰੀ ਇੱਧਰੋਂ ਉੱਧਰ ਜਾਂਦਾ, ਕਿੰਨੇ ਵਾਰੀ ਇੱਧਰੋਂ ਉੱਧਰ ਜਾਂਦਾ। ਜਿੰਨੇ ਵਾਰੀ ਇਹ ਇੱਧਰੋਂ ਉੱਧਰ ਜਾਂਦਾ, ਉਹ ਇੱਕ ਵਾਰੀ ਕਿੰਨੇ ਟਾਈਮ 'ਚ ਜਾਂਦਾ, ਉਹਨੂੰ ਕਹਿੰਦੇ ਟਾਈਮ ਪੀਰੀਅਡ। ਕੀ ਕਹਿੰਦੇ?
Time period.
ਉਹਨੂੰ T ਦੇ ਨਾਲ ਲਿਖਦੇ ਆ ਟਾਈਮ ਪੀਰੀਅਡ ਨੂੰ। ਤਾਂ T 2 pi L upon G, formula ਲਗਾ ਕੇ ਉੱਥੋਂ G ਦੀ ਵੈਲਿਊ ਕੱਢ ਲੈਂਦੇ ਆ, ਜਿਹੜੀ 9.8 ਮੀਟਰ ਪਰ ਸੈਕਿੰਡ ਸਕੁਅਰ ਹੁੰਦੀ ਹੈ। ਇਸ ਤਰੀਕੇ ਦੇ ਨਾਲ ਵੈਲਿਊ ਕੱਢੀ ਜਾ ਸਕਦੀ। ਆ ਜਾਓ ਅੱਗੇ ਆ ਜਾਓ। ਇਹ ਦੇਖੋ, ਇੱਕ ਨੂੰ ਇੱਕ ਕਿਉਂ ਕਿਹਾ ਜਾਂਦਾ? ਇੱਕ ਨੂੰ ਇੱਕ ਕਿਉਂ ਕਹਿੰਦੇ ਆ, ਦੋ ਨੂੰ ਦੋ ਕਿਉਂ? ਕਿਉਂਕਿ ਇੱਕ ਦੀ ਸ਼ੇਪ ਦੇਖੋ ਕਿਹੋ ਜਿਹੀ ਹੈ, ਇੱਕ ਐਂਗਲ ਹੈ। ਦੋ ਦੇ ਵਿੱਚ ਦੋ ਐਂਗਲ, ਤਿੰਨ ਦੇ ਵਿੱਚ ਪੰਜ, ਇਸ ਤਰ੍ਹਾਂ ਹੀ ਨੌ ਦੇ ਵਿੱਚ ਨੌ ਐਂਗਲ। ਠੀਕ ਹੈ? ਹੁਣ ਤੁਹਾਡੀ ਆ ਥੱਲੇ ਦੇਖੋ, ਜਿੰਨੀ ਤੁਹਾਡੀ ਏਜ ਹੈ ਸਾਲਾਂ ਦੇ ਵਿੱਚ, ਜਿੰਨੇ ਸਾਲ ਦੇ ਹੈਗੇ ਹੋ ਤੁਸੀਂ, ਕਿੰਨੇ ਸਾਲ ਦੇ ਹੋ? 15। 259 ਨੂੰ 15 ਨਾਲ ਗੁਣਾ ਕਰ ਲਈਂ, ਫਿਰ ਜਿੰਨਾ ਆ ਗਿਆ ਉਹਨੂੰ 39 ਨਾਲ ਗੁਣਾ ਕਰ ਦੇਈਂ, ਤੇਰਾ ਜਵਾਬ ਮੈਂ ਦੱਸਦਾ, ਦੇਖ ਲਈਂ ਜਾ ਕੇ, 15 15 15 ਹੋਊਗਾ। ਨਾ ਸਾਰਿਆਂ ਦਾ ਨਹੀਂ, ਜੇ ਤੇਰਾ 16 ਹੈ ਤਾਂ 16 16 16 ਆਊਗਾ, ਜੇ ਮੇਰਾ 57 ਹੈ, 57 57 57 ਆਊਗਾ। ਠੀਕ ਹੈ ਨਾ? ਕਿਉਂ ਆਂਦਾ ਇਹ ਲੱਭ ਲਿਓ, ਨਾ ਲੱਭਿਆ ਤਾਂ ਆਪਾਂ ਬੈਠੇ ਆ ਫਿਰ। ਮੈਂ ਦੱਸਦਾ। Very good. ਆ ਦੇਖੋ, ਇਹ ਜਿਹੇ ਬੱਚੇ ਵੀ ਹੁੰਦੇ ਆ ਜਿਹੜੇ ਨਾਲ ਦੀ ਨਾਲ ਕਹਿੰਦੇ ਆ ਵੀ ਹੈ ਨਾ ਦੱਸ ਵੀ ਦਿਓ। 259 ਨੂੰ ਜੇ 39 ਨਾਲ ਮਲਟੀਪਲਾਈ ਕਰੀਏ ਨਾ, ਤੇ ਇਹਦਾ ਆਨਸਰ ਆਂਦਾ 10101। ਤੇ 10101 ਨੂੰ ਜੇ 16 ਨਾਲ ਕਰਾਂ, 16 ਏਕਮ 16, 16 ਏਕਮ 16, 16 ਏਕਮ 16 ਬਣ ਗਿਆ ਨਾ? Very good. ਤੇ ਇਹ ਸਾਡੀਆਂ ਜਿਹੜੀਆਂ ਸਨ ਤੋਂ ਰੇਜ਼ ਆ ਰਹੀਆਂ ਬੇਟੇ, electromagnetic waves, EM waves, electromagnetic waves ਆ ਰਹੀਆਂ ਨਾ ਜਿਹੜੀਆਂ, ਉਸ ਦੇ ਵਿੱਚ ਸਿਰਫ ਆਹ ਵਾਲਾ ਪੋਰਸ਼ਨ ਹੈ ਸਾਨੂੰ ਨਜ਼ਰ ਆਉਂਦਾ, ਵਿਜ਼ੀਬਲ ਲਾਈਟ, ਬਸ ਬਾਕੀ ਕੁਝ ਨਹੀਂ ਨਜ਼ਰ ਆਉਂਦਾ ਅੱਖਾਂ ਨੂੰ। ਅੱਖਾਂ ਦੇ ਜਿਵੇਂ ਕੰਨਾਂ ਦੀ ਰੇਂਜ ਹੈ ਨਾ, 20 ਹਰਟਜ਼ ਤੋਂ ਲੈ ਕੇ 20,000 ਹਰਟਜ਼ ਤੱਕ ਸੁਣ ਸਕਦੇ ਹਾਂ, ਉਸ ਤੋਂ ਘੱਟ ਤੇ ਵੱਧ ਨਹੀਂ ਸੁਣ ਸਕਦੇ। ਇਸੇ ਤਰ੍ਹਾਂ ਦੇ ਨਾਲ ਜਿਹੜੀ ਲਾਈਟ ਹੈ ਉਹ ਅਸੀਂ ਸਿਰਫ ਇੰਨੀ ਇੰਨੀ ਦੇਖ ਸਕਦੇ ਹਾਂ, ਵਿਜ਼ੀਬਲ ਲਾਈਟ, ਬਾਕੀ ਨਹੀਂ ਦਿਸਦੀ ਹੈ ਉਹ। ਬਾਕੀ ਸਾਡੇ ਲਈ ਇਸ ਲਈ ਡੇਂਜਰਸ ਹੈ। ਅਲਟਰਾਵਾਇਲਟ ਰੇਜ਼, ਉਹਨੂੰ ਓਜ਼ੋਨ ਲੇਅਰ ਕਵਰ ਕਰ ਲੈਂਦੀ ਹੈ। ਇਨਫਰਾਰੈਡ ਰੇਜ਼ ਆ, ਜਿਹੜਾ ਸਨ ਧੁੱਪ ਦੇ ਵਿੱਚ ਹੋ ਜਾਂਦਾ, ਗਰਮੀ ਲੱਗਣ ਲੱਗ ਜਾਂਦੀ ਹੈ, ਇਹ ਇਨਫਰਾਰੈਡ ਹੈ।
ਇਸੇ ਤਰ੍ਹਾਂ ਹੀ ਸਾਡੇ ਕੋਲ ਮਾਈਕਰੋਵੇਵਸ ਹੈ, ਰੇਡੀਓ ਵੇਵਸ ਹੈ। ਉੱਥੋਂ ਵਿਗਿਆਨੀਆਂ ਨੇ ਕਿੰਨੀਆਂ ਚੀਜ਼ਾਂ ਮਤਲਬ ਅੱਗੇ ਬਣਾ ਲੀਆਂ। ਟੈਲੀਫੋਨ ਸਿਸਟਮ ਬਣ ਗਿਆ, ਫਿਰ ਸੈਟੇਲਾਈਟ ਸਾਨੂੰ ਮੈਸੇਜ ਭੇਜ ਰਹੇ ਆ, ਉਹ ਸਾਰਾ ਕੁਝ EM waves ਦੇ ਨਾਲ ਚੱਲਦਾ। EM waves ਦੀ ਜਿਹੜੀ ਸਪੀਡ ਹੈ, ਉਹ ਕਿੰਨੀ ਹੁੰਦੀ ਹੈ? 3 ਲੱਖ ਕਿਲੋਮੀਟਰ ਇੱਕ ਸਕਿੰਟ 'ਚ ਜਾਂਦੀ ਹੈ। ਤਾਂ ਸੂਰਜ ਤੋਂ ਆ ਰਹੀਆਂ ਕਿਰਨਾਂ ਕਿਹੜੀਆਂ? EM waves, electromagnetic. Electromagnetic ਕਿਉਂ ਹੈ? ਕਿਉਂਕਿ ਇਹਦੇ ਵਿੱਚ ਇਲੈਕਟ੍ਰੀਕਲ ਇਫੈਕਟ ਵੀ ਹੈਗਾ, ਇਹਦੇ ਵਿੱਚ ਮੈਗਨੈਟਿਕ ਇਫੈਕਟ ਵੀ ਹੈ। ਠੀਕ, ਚਲੋ ਸਾਹਮਣੇ ਦੇਖੋ ਕੀ ਲਿਖਿਆ ਹੋਇਆ।
ਗੁੱਡ।
ਗੁੱਡ ਦੇ ਵਿੱਚ ਈਵਲ ਵੀ ਲੱਭੂਗਾ ਤੁਹਾਨੂੰ। ਈਵਲ, EVIL, evil. ਇਹਦਾ ਮਤਲਬ ਜਿੱਥੇ ਚੰਗਿਆਈ ਹੋਊਗੀ, ਉੱਥੇ ਬੁਰਾਈ ਹੋਊਗੀ ਹੋਊਗੀ, ਇਸ ਲਈ ਡਰਨ ਦੀ ਲੋੜ ਨਹੀਂ ਹੈ, ਪਰ ਆਪਾਂ ਨੇ ਫੋਕਸ ਚੰਗਿਆਈ ਤੇ ਕਰਨਾ। ਈਵਲ ਦਿਸ ਗਿਆ ਵਿੱਚ? ਈਵਲ ਦਿਸ ਗਿਆ ਸਾਰਿਆਂ ਨੂੰ?
ਹਾਂਜੀ।
ਹਾਂਜੀ।
ਗੁੱਡ ਦੇ ਨਾਲ ਈਵਲ, ਠੀਕ ਹੈ, ਗੁੱਡ।